ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਜੋੜਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਦੇ ਫਾਰਮ ਤੇ ਆਇਆ। ਸੋ ਸਾਰੇ ਭਰਾ ਆਪਣੇ ਜਾਣਦੇ ਹੀ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਡੇਅਰੀ ਫਾਰਮਿੰਗ ਦੇ ਨਾਲ ਨਾਲ। ਅੱਜ ਇਸ ਵੀਡੀਓ ਦੇ ਵਿੱਚ ਨਗ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਟੋਟਲ ਚਾਰ ਨਗ ਹੋਣਗੇ, ਜਿਹਦੇ ਵਿੱਚ ਨੀਲੀ ਰਾਵੀ ਦੀ ਮੱਝ ਦਿਖਾਵਾਂਗੇ, ਇੱਕ ਤੁਹਾਨੂੰ ਮੀਣੀ ਮੱਝ ਦਿਖਾਵਾਂਗੇ। ਪਸ਼ੂ ਤਕਰੀਬਨ ਗੱਭਣ ਵੀ ਦਿਖਾਉਣੇ ਆ ਤੁਹਾਨੂੰ, ਸੂਏ ਸਵਾਏ ਵੀ ਆ। ਸੋ ਚਾਰ ਨਗ ਹੋਣਗੇ। ਜੋੜਸਿੰਘ ਵਾਲਾ ਪਿੰਡ ਤਕਰੀਬਨ ਇਧਰ ਪੱਟੀ ਸ਼ਹਿਰ ਦੇ ਵੀ ਬਿਲਕੁਲ ਲਾਗੇ ਆ, ਹਰੀਕੇ ਪੱਤਨ ਤੋਂ ਸਿਰਫ ਕੋਈ ਦਸ ਕੁ ਕਿਲੋਮੀਟਰ ਦੀ ਦੂਰੀ ਆ। ਨਾਲ ਲੱਗਦੇ ਪਿੰਡਾਂ ਦੀ ਗੱਲ ਕਰੀਏ, ਵੱਡੇ ਸਭਰਾ ਪਿੰਡ ਬਿਲਕੁਲ ਨਜ਼ਦੀਕ, ਦੁਬਲੀ, ਬਰਵਾਲਾ, ਚੀਮਾ, ਸੈਦੋਂ। ਇਧਰ ਬਿਲਕੁਲ ਹਰੀਕੇ ਪੱਤਨ ਤੋਂ ਜਿਹੜੀ ਆਪਾਂ ਸੜਕ ਭਿੱਖੀਵਿੰਡ ਨੂੰ ਖੇਮਕਰਨ ਨੂੰ ਆਉਣੇ ਆ, ਠੀਕ ਆ ਜੀ, ਚਾਹੇ ਆਪਣਾ ਖਾਲੜੇ ਨੂੰ ਜਾਂਦੇ ਆ, ਠੀਕ ਆ ਜੀ, ਰਸਤੇ ਵਿੱਚ ਸੰਗਵਾ ਅੱਡਾ ਆਉਂਦਾ ਪੱਟੀ ਮੋੜ ਤੋਂ ਪਹਿਲਾਂ ਹੀ। ਸੰਗਵੇਂ ਅੱਡੇ ਥਾਣੀ ਵੀ ਤੁਸੀਂ ਵਿਜ਼ਿਟ ਕਰ ਸਕਦੇ ਜੇ ਇਸ ਪਿੰਡ। ਨੰਬਰ ਵੈਸੇ ਵੀਰ ਹਰਵੇਲ ਦੇ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ, ਕਾਲ ਕਰਕੇ ਤੁਸੀਂ ਵਧੇਰੇ ਗੱਲਬਾਤ ਕਰ ਲਿਓ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਹਰਵੇਲ, ਸਤਿ ਸ੍ਰੀ ਅਕਾਲ।
ਹਾਂਜੀ ਰਾਜ ਸਾਹਿਬ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ ਮੇਰੇ ਭੈਣ ਭਰਾ, YouTube, Facebook, Instagram ਤੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਰਾਜ ਸਾਹਿਬ?
ਬੜੇ ਵਧੀਆ ਹਰਵੇਲ ਵੀਰੇ, ਠੀਕ ਠਾਕ?
ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਹੈ।
ਸ਼ੁਕਰ ਮਾਲਕ ਦਾ। ਹਰਵੇਲ, ਨਾਗਾ ਅੱਜ ਆਪਣੇ ਕੋਲ ਟੋਟਲ ਚਾਰ ਹੈ ਵੀਰ।
ਟੋਟਲ ਚਾਰ ਨਗ ਆ।
ਹਾਂਜੀ,
ਬਾਕੀ ਰਾਜ ਸਾਹਿਬ ਦੋ ਸੂਣ ਵਾਲੀਆਂ ਵਾ, ਦੋ ਸੂਈਆਂ ਸੂਈਆਂ, ਗਾਂ ਵੀ ਸੂਈ ਆ ਤੇ ਮੱਝ ਵੀ ਸੂਈ ਆ।
ਠੀਕ ਆ। ਹੂੰ ਠੀਕ ਆ ਵੀਰ।
ਤੇ ਬਾਕੀ ਰਾਜ ਸਾਹਿਬ ਜਿੱਦਾਂ ਦਾ ਗੁੜ ਆ ਉਵੇਂ ਦਾ ਮਿੱਠਾ, ਜਿੰਨਾ ਪਾਓਗੇ ਉਦਾਂ ਦਾ ਮਿੱਠਾ, ਹਨਾ।
ਹਾਂ ਹਾਂ, ਬਿਲਕੁਲ ਬਿਲਕੁਲ।
ਇੱਕ ਛੋਟੇ ਭਾਅ ਤੋਂ ਲੈ ਕੇ ਉੱਪਰ ਤੱਕ ਸਾਰੀਆਂ ਚੀਜ਼ਾਂ ਹੈਗੇ ਨੇ।
ਵੀ ਸਾਰੇ ਅੱਜ ਅਵੇਲੇਬਲ ਆਪਣੇ ਕੋਲ। ਲਓ ਵੀ ਜਿੰਨੇ ਥੋੜੇ ਪੈਸੇ ਲਾਉਣੇ ਆ, ਉਹ ਰਕਮ ਦਾ ਵੀ ਪਸ਼ੂ ਤੁਹਾਨੂੰ ਮਿਲ ਜੂਗਾ।
ਘਰ ਦੇ ਗੁਜ਼ਾਰੇ।
ਅੱਗੇ ਮੇਰਾ ਭਰਾ ਕੋਈ ਚਾਹਵਾਨ ਹੈਗਾ ਚੰਗੀ ਨਸਲ ਬਰੀਡ, ਚਾਹੇ ਨੀਲੀ ਰਾਵੀ ਦੀ ਗੱਲ ਕਰਦੇ ਆ ਆਪਾਂ, ਇੱਕ ਦੋ ਪਸ਼ੂ ਹਰੇਕ ਪੂਰ ਦੇ ਵਿੱਚ ਐਡ ਕਰ ਦਿੰਦਾ ਵੀਰ। ਨੀਲੀ ਰਾਵੀ ਟੇਢੇ ਪਾਸੇ ਕੱਟ, ਖੱਬੇ ਪਾਸੇ ਤੁਹਾਨੂੰ ਦਿਖਾਵਾਂਗੇ। ਬਹੁਤ ਪਿਆਰੀ ਮੱਝ ਆ, ਸੂਈ ਤਾਜੀ ਆ, ਮਗਰ ਇੱਕ ਹੋਰ ਪਲੱਸ ਪੁਆਇੰਟ ਆ, ਮਗਰ ਵੀ ਕੱਟੀ ਆ। ਪੂਰੀ ਗੱਲਬਾਤ ਵੀਰ ਹਰਵੇਲ ਕਰਦੇ ਆ ਆਪਾਂ ਡਿਟੇਲ ਇਸ ਮੱਝ ਦੀ। ਵੀਰ ਕੀ ਆ, ਸੂਆ ਕਿੰਨਵਾਂ ਸੂਈ ਆ?
ਰਾਜ ਸਾਹਿਬ ਤੀਜਾ ਸੂਆ ਸੂਈ ਆ, ਪਿੱਛੇ ਗਰੰਟਡ ਬਾਦਲ ਬੁੱਲ ਦੀ ਕੱਟੀ, ਠੀਕ ਆ।
ਤੀਜਾ ਸੂਆ, ਠੀਕ ਹੈ ਜੀ। ਆਹ ਦੇਖੋ,
ਤੇ ਸੂਈ ਜਿਹੜੀ ਕੱਲ ਦੀ ਆ,
ਆਹ ਦੇਖੋ, ਸੋ ਬਾਦਲ ਬੁੱਲ ਦੀ ਮਗਰ ਕੱਟੀ ਆ।
ਬਹੁਤ ਸੋਹਣੀ,
ਦੇਖੋ ਜਿਵੇਂ ਹਰਵੇਲ ਕਹਿੰਦਾ ਹੁੰਦਾ ਵੀ ਬਿਲਕੁਲ ਬਿਜਲੀ ਵਾਲੀ ਧਾਰੀ।
ਬਿਲਕੁਲ ਅਸਮਾਨੀ ਬਿਜਲੀ ਵਾਲੀ ਜਿਹੜੀ ਧਾਰੀ ਪੈਂਦੀ ਹੈ ਜਦੋਂ ਮੀਂਹ ਪੈਂਦਾ ਤਾਂ ਦੂਰ ਦਰਾਡੇ ਕਿਤੇ ਬਿਜਲੀ ਚਮਕਦੀ ਹੋਵੇ ਤਾਂ ਐਵੇਂ ਮਹਿਸੂਸ ਹੁੰਦਾ।
ਹਾਂ ਹਾਂ, ਬਹੁਤ ਪਿਆਰੀ ਕੱਟੀ ਆ ਗਈ ਮਗਰ, ਠੀਕ ਆ ਜੀ।
ਤੇ ਬਾਕੀ ਇਹ ਕੱਲ ਹੀ ਸੂਈ ਆ।
ਤੇ ਇਹ ਹਰਵੇਲ ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ? ਹਾਂ,
ਬਾਕੀ ਰਾਜਾ ਗੱਲ ਕਰਦੇ ਆ, ਖੱਬੇ ਪਾਸੇ ਕੱਟ ਤੇ ਆਉਂਦਾ ਬੜਾ ਘੱਟ, ਦੋਵਾਂ ਮਾਵਾਂ ਧੀਆਂ ਦਾ ਖੱਬੇ ਪਾਸੇ ਯੂਨੀਕ ਦੀ ਚੀਜ਼ ਆ।
ਘੱਟ। ਲਓ ਵੀ ਮਦਰ ਵੀ ਜਿਹੜੀ ਤੁਸੀਂ ਵੇਖੋਗੇ ਖੱਬੇ ਪਾਸੇ ਕੱਟ, ਤੇ ਧੀ ਵੀ ਜਿਹੜੀ ਆ ਮਗਰ ਵੇਖੋਗੇ।
ਜੇ ਰਾਜਾ ਸੌ ਮੱਝ ਦੀ ਧਾਰੀ ਹੈ ਨਾ ਪਤਾ, ਤਾਂ ਤਕਰੀਬਨ ਸੱਜੇ ਪਾਸੇ ਹੁੰਦਾ, ਵਿੱਚ ਦੋ ਚਾਰ ਜਿੰਨਾ ਦਾ ਖੱਬੇ ਪਾਸੇ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ। ਜੇਕਰ ਦੋਸਤੋ ਆਪਾਂ ਕਾਊਂਟ ਕਰੀਏ ਤੇ ਰੇਸ਼ੀਓ ਘੱਟ ਹੀ ਜਾਂਦਾ, ਖੱਬੇ ਪਾਸੇ ਵੱਲ ਕੱਟ ਵੈਸੇ ਬੜਾ ਘੱਟ ਆਉਂਦਾ। ਤੇ ਵੈਸੇ ਚਲੋ ਬੜੇ ਵੀਰ ਮੁਰੀਦ ਨੇ ਆਪਣੇ ਸੱਜੇ ਪਾਸੇ ਵੱਲ ਤੇ ਖੱਬੇ ਪਾਸੇ ਵੱਲ ਕੱਟ ਦੇ ਵਿੱਚ ਪਸ਼ੂ ਖਰੀਦਣ ਦੇ। ਸਿੰਗਲ ਹੱਡੀ ਆ, ਪਿੱਠ ਪੁੜ ਦੀ ਆਪਾਂ ਬਾਹਰ ਕੱਢ ਕੇ ਤੁਹਾਨੂੰ ਤਸੱਲੀ ਨਾਲ ਦਿਖਾਉਣੇ ਆ ਵੀ ਸ਼ੈ ਕੀ ਆ। ਇਹ ਕੱਲ ਦੀ ਕਰਮਾਂ ਵਾਲੀ ਸੂਈ ਏ, ਮਾਰਕਿੰਗ ਤੁਹਾਡੇ ਸਾਹਮਣੇ ਆ। ਮਗਰਲੇ ਪੈਰ ਅਗਲੇ ਪੈਰਾਂ ਤੇ ਜਵਾਬ, ਮਗਰਲੇ ਪੈਰ ਧੋਤੇ ਤੁਹਾਨੂੰ ਨਜ਼ਰ ਆ ਜਾਣੇ ਆ ਵੀਡੀਓ ਦੇ ਵਿੱਚ। ਸੋ ਮਾਰਕਿੰਗ ਬਹੁਤ ਸੋਹਣੀ ਹੈ, ਪਿੱਠ ਪੁੜਾ ਬਹੁਤ ਸੋਹਣਾ ਉੱਤੋਂ ਵੇਖੋ ਤੁਸੀਂ, ਠੀਕ ਆ ਜੀ। ਸੋ ਡਿਜ਼ਾਈਨ ਬੜਾ ਚੰਗਾ। ਹਰਵੇਲ, ਇਸ ਵਕਤ ਬੋਲਾ ਕਿੰਨਾ ਵੀਰ ਇਹਦੇ ਥੱਲੇ?
ਅਹ ਬੋਲਾ ਰਾਜ ਸਾਹਿਬ ਥੱਲੇ ਕੋਈ ਸੱਤ ਅੱਠ ਕਿਲੋ ਹੋਊਗਾ, ਬਾਕੀ ਬੋਲਾ ਕੋਈ ਮਾਇਨੇ ਨਹੀਂ ਰੱਖਦਾ।
ਹਾਂ ਹਾਂ, ਹਾਂਜੀ,
ਠੀਕ ਹੈ, ਕਈ ਵਾਰ ਸੋਲਾਂ ਕਿਲੋ ਵਾਲੀ ਵੀ ਕਿਲੋ ਦਿੰਦੀ ਆ।
ਹਾਂ, ਲਓ ਵੀ ਕੋਈ ਸੱਤ ਤੇ ਮਗਰ ਕੱਟੀ ਹੈ।
ਤੇ ਬਾਕੀ ਹੈ ਬਹੁਤ
ਬਾਕੀ ਅਡਰ ਦੀ ਕੁਆਲਿਟੀ ਇੱਕ ਵਾਰੀ ਦਿਖਾ ਦਿਓ ਲਾਗੇ ਤੋਂ, ਠੀਕ ਆ ਜੀ।
ਬਹੁਤ ਸੋਹਣੀ ਅਡਰ ਦੀ ਕੁਆਲਿਟੀ ਆ।
ਸੋ ਚੌਰਸ ਲੇਵਾ ਮੁੱਢ ਤੋਂ ਬਿਲਕੁਲ ਨਖੇੜ ਦੇ ਵਿੱਚ ਥਣ ਲੱਗਾ ਕਰਮ ਵਾਲੀ ਨੂੰ।
ਬਾਕੀ ਨਿੱਗਰ ਲੇਵਾ ਜਿਹੜਾ
ਹਾਂ ਜੀ, ਬਹੁਤ ਪਿਆਰੀ ਮੱਝ ਆ, ਚੰਗੀ ਆ ਹਰਵੇਲ। ਬਾਕੀ ਥਣਾਂ ਦੀ ਚੋਣ ਚਵਾਰੀ ਚੰਗੀ ਨਿਕਲੀ ਆ।
ਚੋਣ ਚਵਾ ਤਾਂ ਬਹੁਤ ਜ਼ਿਆਦੀ ਚੰਗੀ, ਥੋੜੀ ਨਹੀਂ ਜ਼ਿਆਦੀ ਚੰਗੀ।
ਠੀਕ ਆ ਜੀ।
ਬਾਕੀ ਸਾਫ ਸੁਥਰੀ ਆ, ਨਾ ਭੂਰ ਨਾ ਛੱਟਾ ਨਾ ਥਣ ਵੱਧ ਘੱਟ।
ਹਾਂ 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 ਹਾਂ
ਤੇ ਲੰਬਾਈ ਇਹਦੀ ਐਕਸਟਰਾ ਰਾਜ, ਬਹੁਤ ਜ਼ਿਆਦੀ ਲੰਬਾਈ ਆ, ਸਿੰਗਲ ਹੱਡੀ ਆ, ਅੱਗੋਂ ਪਤਲੀ ਪਿੱਛੋਂ ਭਾਰੀ, ਬਿਲਕੁਲ ਕੂੰਜ ਵਰਗੀ।
ਹਾਂ ਹਾਂ ਹਾਂ, ਠੀਕ ਆ ਬਾਈ। ਆ ਆ ਪੂਰੀ ਜਿਹੜੀ ਕਵਰ ਕਰਕੇ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ ਜੀ। ਇੱਧਰ ਬਹਿਣੀ ਵਾਲੇ ਪਾਸੇ ਤੁਸੀਂ ਹਵਾਨੇ ਤੇ ਮਾਰੋ ਕੈਮਰਾ ਇੱਕ ਵਾਰੀ, ਆਹ ਦੇਖੋ।
ਨਾ ਨਾਲ ਦੀ ਨਾਲ ਹੀ ਰਾਸਿਆ ਆਪਾਂ ਕੋਈ ਬੱਚਾ ਛੱਡ ਕੇ ਦੋ ਦੋ ਧਾਰਾਂ ਜ਼ਰੂਰ ਮਰਾਉਂਦੇ ਆ।
ਹਾਂ ਠੀਕ ਆ, ਬਾਕੀ ਬਹੁਤ ਖੂਬਸੂਰਤ ਆ। ਬਾਕੀ ਨਾਲ ਦੀ ਨਾਲ ਹੀ ਦੋਸਤੋ ਚਵਾਈ ਤੁਹਾਨੂੰ ਆਪਾਂ ਦਿਖਾ ਦਿੰਦੇ ਆ। ਸੋ ਬੱਚਾ ਲਾ ਦਿੱਤਾ, ਨਾਲ ਦੀ ਨਾਲ ਹੀ ਚਵਾਈ ਦਿਖਾ ਦਿੰਦੇ ਆ। ਆਹ ਦੇਖੋ,
ਬਾਕੀ ਪੂਰੀ ਠੰਡੀ ਸੀ।
ਆਹ ਦੇਖੋ ਜੀ। ਬਾਕੀ ਔਰ ਮੇਰਾ ਸੋਨੇ ਦੇ ਸੁਹਾਗੇ ਵਾਲੀ ਗੱਲ ਆ, ਮਗਰ ਕੱਟੀ ਵੀ ਕਰਮ ਵਾਲੀ ਆਪਦੇ ਦੇ ਉੱਤੇ ਪਾਈ ਆ।
ਮੈਂ ਕਹਿੰਦਾ ਵੀ ਰਾਸਿਆ ਇੱਕ ਨਹੀਂ ਦੋ ਦੋ ਲੈ ਕੇ ਜਾਓ ਜਿਹੜਾ ਵੀ ਸੱਜਣਾ,
ਹਾਂ ਹਾਂਜੀ ਹਾਂਜੀ, ਲਓ ਜੀ ਕਰੋ ਚੈੱਕ, ਬਹੁਤ ਖੂਬਸੂਰਤ ਚੰਗੀ ਮੱਝ ਆ।
ਫਿਰ ਠੰਡੀ।
ਬਾਕੀ ਮੇਰੇ ਭਰਾ, ਠੀਕ ਆ ਜੀ, ਜਿਹੜੇ ਵੀਰ ਦਾ ਸ਼ੌਂਕ ਆ, ਚਲੋ ਸ਼ੌਂਕ ਪੂਰਾ ਕਰਨਾ ਚਾਹੀਦਾ। ਅੱਗੇ ਕਿਸੇ ਭਰਾ ਨੇ ਨਸਲ ਬਰੀਡ ਤੇ ਕੰਮ ਕਰਨਾ ਤਾਂ ਦੁੱਧ ਕਰਮ ਵਾਲੀ ਨੇ ਚੰਗਾ ਚਵਾ ਗਈ ਤੇ ਨਸਲ ਬਰੀਡ ਤੇ ਬੱਚੇ ਸਾਂਭਣ ਦਾ ਵੀ ਸਵਾਦ ਆ ਜਾਊਗਾ, ਠੀਕ ਆ। ਇਸ ਵਾਰ ਕੱਟੀ ਪਾਈ ਹੈ, ਚਲੋ ਨਾਲ ਤੁਹਾਨੂੰ ਕੱਟੀ ਪ੍ਰੋਪਰ ਕਰਮਾਂ ਦੇ ਵਿੱਚ ਆਈ ਜਾਣੀ ਹੈ ਮਗਰ।
ਤੇ ਰਾਸਿਆ ਦੇਖੋ ਅਜੇ ਮੇਰੇ ਖਿਆਲ ਨਾਲ ਅੱਧਾ ਮਿੰਟ ਨਹੀਂ ਛੱਡੀ ਨੇ, ਇਹਦੇ ਪਸਮਾ ਉਸੇ ਵੇਲੇ ਆ ਗਿਆ।
ਹਾਂ ਬਿਲਕੁਲ ਬਿਲਕੁਲ, ਵੇਖੋ।
ਆ ਵੀਰ ਬੰਨੇ ਮੜੀ ਜੀ ਕੱਟੀ,
ਹਾਂ, ਬਾਕੀ ਜਿਹੜਾ ਦੋਸਤੋ ਚਲੋ ਤੁਸੀਂ ਵੇਖ ਸਕਦੇ ਹੋ ਹਜੇ ਛੱਡੀ ਨੂੰ ਵੀ ਕੋਈ ਮਿੰਟ, ਸਵਾ ਮਿੰਟ, ਡੇਢ ਮਿੰਟ ਵੀ ਨਹੀਂ ਹੋਇਆ ਹੈਗਾ। ਤੇ ਪਸਮਾ ਕਰਮਾਂ ਵਾਲੀ ਵੇਖੋ ਕਰ ਰਹੀ ਆ, ਤੇ ਥਣ ਤੁਸੀਂ ਵੇਖੋਗੇ ਬਹੁਤ ਸੋਹਣਾ ਨਖੇੜ ਦੇ ਵਿੱਚ ਆ। ਨੋਕ ਵਾਲਾ ਥਣ ਆਪਾਂ ਕਹਿ ਦਿੰਦੇ ਆ ਵੀ ਨੋਕ ਵਾਲਾ ਥਣ ਆ, ਠੀਕ ਆ।
ਬਾਕੀ ਧਾਰਾਂ ਜ਼ਰੂਰ ਆਵੇ, ਮੋਗੇ ਨਾਲ ਆਉਂਦੀ ਰਾਸਿਆ,
ਆਹ ਦੇਖੋ, ਹਾਂ
ਬਹੁਤ ਜ਼ਿਆਦਾ ਸਾਫ ਸੁਥਰੀ। ਰਾਜਾ ਹਜੇ ਮੈਂ ਮਤਲਬ ਹੱਥ ਆਪਦਾ ਢਿੱਲਾ ਕਰਕੇ ਕਰ ਰਿਹਾ ਇਹਨੂੰ ਚਵਾਈ, ਜੇ ਫੁੱਲ ਚਵਾਈ ਹੋਵੇ ਤਾਂ ਸ਼ਾਇਦ ਪੂਰੇ ਉੱਪਰ ਤੱਕ ਮੂੰਹ ਤੱਕ ਛਿੱਟੇ ਆਉਣਗੇ,
ਲਓ ਜੀ, ਹਾਂ ਆ ਹਾਂ ਵੇਖੋ, ਬਿਲਕੁਲ ਬਿਲਕੁਲ ਪੂਰਾ ਮੱਛੀ ਮੋਟਰੀ ਆ, ਗੱਲ ਕਾਹਦੀ ਕਰਨ ਵਾਲੀ ਕੋਈ ਨਹੀਂ ਜੀ, ਮੱਛੀ ਮੋਟਰੀ ਆ।
ਮਤਲਬ ਇੰਨੀ ਜ਼ਿਆਦਾ ਭੋਲੀ, ਬਹੁਤ ਚੰਗੀ ਕਰਮਾਂ ਵਾਲੀ।
ਬਾਕੀ ਬਹੁਤ ਸੋਹਣੀ ਚੋਣ ਆ ਦੋਸਤੋ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂਗਾ, ਠੀਕ ਆ। ਆਹ ਦੇਖੋ,
ਪਿੱਛੋਂ ਵੀ ਥਣ ਕਵਰ ਕਰਾ ਦਿਓ,
ਆਹ ਲਓ ਕਰੋ ਚੈੱਕ, ਠੀਕ ਆ ਜੀ। ਇੱਕ ਸਾਰ ਬਿਲਕੁਲ ਪੱਧਰੀ ਪੁੱਧਰੀ ਬੈਕ ਸਾਈਡ ਤੋਂ ਪੂਰੀ ਹੈ,
ਬਹੁਤ ਸਾਫ ਸੁਥਰੀ।
ਠੀਕ ਆ। ਹਰਵੇਲ ਕੀ ਡਿਮਾਂਡ, ਕੀ ਮੁੱਲ ਕਰਦਾ ਪਿਆ ਵੀਰ ਇਸ ਮੈਂ ਦਾ?
ਡਿਮਾਂਡ ਰਾਸਿਆ ਨਾ ਤਾਂ ਇਹਦਾ ਇੱਕ ਤੀਹ ਆ ਨਾ ਬੱਤੀ ਆ, ਇਹਦਾ ਮੁੱਲ ਇੱਕ ਸਤਾਈ ਉੱਚੋਂ ਮਾਨਤਾਨ ਕਰਾਂ।
ਹਾਂ, ਇੱਕ ਸਤਾਈ ਚੋਂ।
ਬਿਲਕੁਲ ਜੀ।
ਲਓ ਜੀ, ਇੱਕ ਸਤਾਈ ਦੇ ਵਿੱਚੋਂ ਮਾਨਤਾਨ ਹੋਊਗਾ, ਠੀਕ ਆ।
ਬਾਕੀ ਰਾਸਾ ਨਾਲ ਦੀ ਨਾਲ ਇਹ ਵੀ ਦੱਸ ਦਈਏ, ਆਹ ਬਹੁਤ ਜਾਇਜ਼ ਰੇਟ ਤੇ ਰਹਿਣ ਵਾਲੀਆਂ ਦੋਵੇਂ।
ਆ ਚਲੋ ਜੀ, ਤੇ ਬਾਕੀ ਚਲੋ ਚੀਜ਼ ਚੀਜ਼ ਦਾ ਮੁੱਲ ਆ ਪਹਿਲਾਂ ਹੀ ਗੱਲ ਕਰਤੀ ਸੀ ਦੋਸਤੋ, ਜਿਵੇਂ ਜਿਵੇਂ ਆਪਾਂ ਗੁੜ ਪਾਉਣੇ ਆ, ਠੀਕ ਆ ਜੀ, ਉਵੇਂ ਉਵੇਂ ਮਿੱਠਾ। ਕਿਸੇ ਭਰਾ ਨੂੰ ਇਹੋ ਜਿਹੀ ਚੀਜ਼ ਚਾਹੀਦੀ ਹੈ, ਕਿਸੇ ਨੂੰ ਨਾਰਮਲ ਚਾਹੀਦੀ ਵੀ ਪੈਸੇ ਵੀ ਥੋੜੇ ਲੱਗਣ, ਚੀਜ਼ ਚਲੋ ਉਸ ਹਿਸਾਬ ਵੰਡਦੀ ਮਿਲ ਜੇ। ਇਹ ਮੀਨੀ ਆ ਗਈ ਅੱਗੇ।
ਇਹ ਰਾਸਿਆ ਮੀਣੀ ਆ ਗਈ ਆ,
ਹਾਂਜੀ
ਸੂਣ ਦੇ ਵਿੱਚ ਜਿਹੜਾ ਦਸ ਬਾਰਾਂ ਦਿਨ ਸਮਾਂ ਇਹਦਾ ਬਾਕੀ ਆ।
ਠੀਕ ਆ ਜੀ। ਲਓ ਦਸ ਬਾਰਾਂ ਕੁ ਦਿਨ ਦੋਸਤੋ ਹਜੇ ਇਹ ਨਰਮਾ ਕਰਮਾਂ ਵਾਲੀ ਮੀਣੀ ਮੱਝ ਦਿਖਾ ਰਿਹਾ ਤੁਹਾਨੂੰ।
ਬਾਕੀ
ਹੋਊ ਤੀਜਾ ਵੀ ਸੂਆ ਕਿਵੇਂ?
ਰਾਸਿਆ ਕੋਈ ਚੌਥਾ ਮੰਨ ਲੈ ਕੋਈ ਤੀਜਾ, ਬਾਕੀ ਘਰ ਵਾਲਿਆਂ ਮੁਤਾਬਕ ਤੀਜਾ ਹੀ ਆ।
ਠੀਕ ਹੈ ਭਰਾ। ਹਾਂ ਲਓ ਵੀ ਠੀਕ ਹੈ ਜੀ। ਸੋ ਇਹ ਮੀਣੀ ਮੱਝ ਦੋਸਤੋ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਸੂਆ ਬੇਸ਼ੱਕ ਕੋਈ ਦੂਜਾ ਕੋਈ ਤੀਜਾ ਵੀ ਸਮਝ ਵੇਖ ਲਿਆ ਜੀ। ਸੋ ਦੇਣ ਕਰਮਾਂ ਵਾਲੀ ਦਸ ਕੁ ਲੈਂਦੀ ਹੈ ਜੀ ਹਰਵੇਲ।
ਬਾਕੀ ਮੀਨ ਦੋਵੇਂ ਹਿਲਦੇ ਇਹਦੇ,
ਠੀਕ ਹੈ ਵੀਰੇ। ਲਓ ਵੀ ਸਿੰਗ ਦੋਸਤੋ ਦੋਵੇਂ ਹਿੱਲਦੇ ਆ, ਠੀਕ ਆ। ਤੇ ਦੇਣ ਹੀ ਦੇਣਾ ਕਰਮਾਂ ਵਾਲੀ ਜਿਹੜੀ ਅਜੇ ਦਸ ਕੁ ਦਿਨ ਲੈਂਦੀ ਆ, ਠੀਕ ਆ। ਬਿਲਕੁਲ ਪਤਲਾ ਹੀ ਪਿੰਡਾ ਤੇ ਦਸ ਦਿਨ ਲੈਂਦੀ ਆ, ਉਸ ਅਕੋਰਡਿੰਗ ਥੱਲਿਓਂ ਕਰਮਾਂ ਵਾਲੀ ਚੰਗੀ ਬਣ ਬੁਣ ਜਾਣਾ ਇਹਨੇ।
ਬਾਕੀ ਸਾਫ ਸੁਥਰੀ ਆ।
ਤੇ ਢਿੱਲ ਲੇਵੇ ਦੇ ਵਿੱਚ ਅਜੇ ਕਾਫੀ ਆ, ਲੱਥੀ ਲੁੱਥੀ ਆਉਂਦੀ ਆ ਅਜੇ ਤਕਰੀਬਨ ਕੋਈ ਚਲੋ ਪੰਦਰਾਂ ਵੀਹ ਵੀਹ ਪੈਸੇ ਆਪਾਂ ਕਵਾਂਗੇ ਅਜੇ ਲੱਥੀ ਬਣੀ ਆ।
ਬਾਕੀ ਰਾਸਿਆ ਐਡੀ ਸਾਂਭ ਸੰਭਾਲ ਵਾਲੇ ਥਾਂ ਨਹੀਂ ਆਈ।
ਹਾਂ
ਰੇਟ ਬਿਲਕੁਲ ਰਾਸਿਆ ਦਾ ਜਾਇਜ਼ ਹੈ।
ਠੀਕ ਆ ਵੀਰ। ਓਕੇ ਫਿਰ ਵੇਖ ਲਓ, ਚਲੋ ਦਸ ਕੁ ਦਿਨ ਕਿਸੇ ਭਰਾ ਨੇ ਸਾਂਭਣੀ ਸੂਤਨੀ, ਉਸ ਹਿਸਾਬ ਨਾਲ ਕਿੰਨੇ ਦੀ ਆਪਾਂ ਦੇ ਰਹੇ ਹਾਂ ਅੱਜ?
ਰਾਸਿਆ ਤਰੇਹਠ ਹਜ਼ਾਰ ਮੁੱਲ ਆ ਮਾਨਤਾ ਨੂੰ,
ਲਓ ਜੀ ਤਰੇਹਠ ਹਜ਼ਾਰ ਦੇ ਵਿੱਚੋਂ ਕਿਸਾਨ ਵੀਰੋ ਮਾਨਤਾਨ ਹੋਊਗਾ, ਕੋਈ ਵੀ ਸੱਜਣ ਵੀਰ ਆਪਣਾ ਸੰਪਰਕ ਕਰ ਲੇ।
ਬਾਕੀ ਚੰਗੀ ਬਣੂਗੀ ਥੱਲਿਓ।
ਹਾਂ ਠੀਕ ਆ ਜੀ। ਬਾਕੀ ਮੱਝ ਚੰਗੀ ਆ, ਦੁਧਾਰੂ ਮੱਝ ਆ, ਦੁੱਧ ਵਾਲੀ ਆ, ਬਿਲਕੁਲ ਪਤਲਾ ਪਿੰਡਾ। ਸੋ ਜਿੰਨੇ ਕੁ ਕਿਸੇ ਭਰਾ ਨੇ ਚਲੋ ਪੈਸੇ ਲਾਉਣੇ ਆ, ਜ਼ਿਆਦਾ ਨਹੀਂ ਆਪਾਂ ਕਹਿੰਦੇ, ਚਲੋ ਕੋਈ ਨੌ ਦਸ ਦਸ ਲੀਟਰ ਦੁੱਧ ਚਵਾਈ ਗਈ ਤੇ ਬਹੁਤ ਜ਼ਿਆਦਾ ਦੁੱਧ ਆ, ਠੀਕ ਆ। ਹਮੇਸ਼ਾ ਹੀ ਆਪਾਂ ਗੱਲ ਕਰਦੇ ਹਾਂ, ਚਲੋ ਦਸ ਕਿਲੋ ਕੋਈ ਪਸ਼ੂ ਚਵਾਉਂਦਾ, ਕੋਈ ਬਾਰਾਂ ਕਿਲੋ ਦੁੱਧ ਮਾਇਨੇ ਰੱਖਦਾ ਕੋਈ ਪਸ਼ੂ ਚਵਾਉਣ ਵਾਲਾ ਹੋਵੇ।
ਰਾਸਿਆ ਰੇਟ ਦੇ ਅਕੋਰਡਿੰਗ ਹੀ ਆ, ਜੇ ਰੇਟ ਦੇ ਅਕੋਰਡਿੰਗ ਨੌ ਕਿਲੋ ਵੀ ਦਿੰਦੀ ਰਹੇ ਨਾ ਤਾਂ ਹੱਕ ਰਸੀ ਹੁੰਦੀ ਅਗਲੇ ਦੇ ਰੇਟ ਦੇ ਹਿਸਾਬ ਨਾਲ।
ਹਾਂ ਬਸ ਬਸ ਜੀ, ਬਸ ਬਸ। ਲਓ ਵੀ ਬਿਲਕੁਲ ਜੈਨੂਅਨ ਜਾਇਜ਼ ਰੇਟ, ਠੀਕ ਆ ਜੀ। ਬਾਕੀ ਕਰ ਲਿਓ ਕੰਟੈਕਟ।
ਬਾਕੀ ਰਾਸਿਆ ਮੀਨੀਆਂ ਬਹੁਤ ਘੱਟ ਮਿਲਦੇ ਆ, ਤੁਹਾਨੂੰ ਪਤਾ ਹੀ ਆ।
ਬਸ ਬਸ
ਪਰੇ ਕਰੋ ਮਾੜਾ ਜਿਹਾ।
ਠੀਕ ਆ। ਓਕੇ ਹਰਵੇਲ ਅਗਲੇ ਪਾਸੇ ਆਪਣੇ ਕੋਲ ਵੀਰ ਜਿਹੜੀ, ਓਕੇ ਹਰਵੇਲ ਅਗਲੇ ਪਾਸੇ ਆਪਣੇ ਕੋਲ ਤੀਜੇ ਨੰਬਰ ਤੇ ਆ ਝੋਟੀ ਆ ਗਈ ਵੀਰ।
ਮੇਰੇ ਕੋਲ ਰਾਸਿਆ ਨੀਲੀ ਦਾ ਪੂਰਾ ਹੀ ਪੱਖ ਰੱਖਦੀ ਆ ਇਹ, ਚੌ ਪੈਰਾਂ 'ਚ ਮਾਰਕਿੰਗ ਆ, ਹਵਾਨੇ ਤੇ ਵੀ ਇਹਦਾ ਡੱਬ ਆ ਗਿਆ ਤੇ ਬਿਲਕੁਲ ਅੱਖ 'ਚ ਵੀ ਜਿਹੜੇ ਜਵਾਬ ਆਂਦੇ ਹੈਗੇ।
ਹਾਂ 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 ਸੂਆ ਦੂਜਾ ਕੇ।
ਦੂਜਾ ਰਾਸਿਆ
ਲਓ ਜੀ ਦੂਜਾ ਹੀ ਸੂਆ, ਠੀਕ ਆ। ਸੋ ਝੋਟੀ ਦਾ ਢਾਂਚਾ ਇੱਕ ਵਾਰੀ ਤੁਸੀਂ ਚੈੱਕ ਕਰੋ, ਠੀਕ ਆ ਜੀ। ਸਿੰਗਲ ਹੱਡੀ ਆ ਬਿਲਕੁਲ ਤੇ ਨੀਲੀ ਦੀ ਝੋਟੀ ਆਪਾਂ ਤੁਹਾਨੂੰ ਇਹ ਦਿਖਾ ਰਹੇ ਹਾਂ, ਠੀਕ ਆ।
ਬਹੁਤ ਸਾਫ ਸੁਥਰੀ ਆ।
ਹਫਤਾ ਅੱਠ ਦਿਨ ਵੀ ਅਜੇ ਸੂੰਦੀ ਨਹੀਂ ਹੈ, ਦਸ ਦਿਨ।
ਰਾਸਿਆ ਨਹੀਂ, ਇਹ ਪੰਦਰਾਂ ਦਿਨ ਖੜੂ ਘੱਟ ਤੋਂ ਘੱਟ।
ਹਾਂ ਲਓ ਵੀ
ਪੰਦਰਾਂ ਦਿਨ ਕਰਕੇ ਰਾਜਾ ਪਚਾਸੀ ਹਜ਼ਾਰ ਦੀ ਝੋਟੀ ਆ, ਪਰ ਇਹਦਾ ਰੇਟ ਇਹਦਾ ਵੀ ਬੜਾ ਜਾਇਜ਼ ਰਹਿਣ ਵਾਲਾ,
ਠੀਕ ਆ ਵੀ। ਲਓ ਵੀ ਉਸ ਬੱਤਰ ਦੇ ਨਾਲ ਬਿਲਕੁਲ ਜਿਹੜੇ ਰੇਟ ਬਿਲਕੁਲ ਜਾਇਜ਼ ਆ। ਚਲੋ ਕੋਈ ਪੰਦਰਾਂ ਦਿਨ ਭਰਾ ਸਾਂਭੂਗਾ, ਕਿਸੇ ਨੇ ਵੇਚਣ ਵਾਸਤੇ ਵੀ ਲੈ ਕੇ ਜਾਣੀ ਹੁੰਦੀ ਹੈ ਚੀਜ਼, ਉਹਦੇ ਵਾਸਤੇ ਵੀ ਅੱਗੇ ਲਾਹੇਵੰਦ ਆ।
ਉਹਦੇ ਲਈ ਵੀ ਲਾਹੇਵੰਦ ਆ,
ਬਾਕੀ ਮਾਰਕਿੰਗ ਚੌਂ ਪੈਰਾਂ ਤੇ, ਅਗਲੇ ਪੈਰਾਂ ਤੇ ਵੀ ਜਵਾਬ ਤੁਹਾਨੂੰ ਨਜ਼ਰ ਆਜੂ ਵੀਡੀਓ ਦੇ ਵਿੱਚ। ਮਗਰ ਵੀ ਗਿੱਠ ਗਿੱਠ ਜਿਹੜਾ ਸਵਾ ਗਿੱਠ ਗਿੱਠ ਜਿਹੜੇ ਪੈਰ ਧੋਤੇ ਆ, ਤੇ ਬਿਲਕੁਲ ਨਵੀਂ ਨਕੋਰ ਝੋਟੀ ਆ, ਦੂਜਾ ਸੂਆ ਝੋਟੀ ਦੇ ਸੂਣਾ, ਮੱਥੇ ਬੱਲ, ਬਿੱਲੀਆਂ ਅੱਖਾਂ, ਆਹ ਦੇਖੋ ਕਰੋ ਚੈੱਕ।
ਸਾਫ ਸੁਥਰੀ ਆ ਤੇ ਦੁੱਧ ਵੀ ਰਾਜਾ ਚੰਗਾ ਦੇ ਜੂਗੀ, ਕਿਉਂਕਿ ਅਜੇ ਢਿੱਲ ਢੁੱਲ ਬੜੀ ਆ, ਵੰਡ ਸਪੇਸ ਬਹੁਤ ਸੋਹਣੀ ਹੈ ਤੇ ਸਿੰਗਲ ਹੱਡੀ ਦੇ ਵਿੱਚ ਆ ਗਈ ਇਹ ਵੀ।
ਹਾਂ ਠੀਕ ਹੈ ਭਰਾ। ਬਾਕੀ ਹਰਵੇਲ ਸਾਹਿਬ ਪਿੱਛੇ ਭਾਰ ਦੀ ਕੋਈ ਮੁਸ਼ਕਲ ਤਾਂ ਨਹੀਂ ਇਹਨੂੰ?
ਬਿਲਕੁਲ ਨਹੀਂ ਜੀ,
ਠੀਕ ਹੈ ਵੀਰ।
ਸਾਫ ਸੁਥਰੀ ਆ ਸਾਰੀ। ਟਿੱਪਾਂ ਦੋਨੇ ਰਾਸਿਆਂ ਬਹੁਤ ਚੰਗੀਆਂ।
ਹਾਂ ਲਓ ਜੀ, ਸੋ ਇਹ ਝੋਟੀ ਦੋਸਤੋ ਆਪਾਂ ਤੁਹਾਨੂੰ ਤੀਜੇ ਨੰਬਰ ਤੇ ਦਿਖਾ ਦਿੱਤੀ ਆ, ਵੇਰਵਾ ਪਾ ਦਿੰਦੇ ਆ। ਸੋ ਦੂਜਾ ਸੂਆ ਝੋਟੀ ਸੋਹਣੀ ਆ ਤੇ ਪੰਦਰਾਂ ਦਿਨ ਹਜੇ ਖਿੱਚ ਕੇ ਲੈਂਦੀ ਆ।
ਰਾਸਿਆ ਰੇਟ ਇਹਦਾ ਬਿਲਕੁਲ ਜਾਇਜ਼ ਆ, ਸਤਾਹਠ ਹਜ਼ਾਰ ਰੁਪਇਆ, ਛੋੜ ਛੱਪੇ ਜ਼ਰੂਰ ਹੋਣਗੇ।
ਕਿੰਨਾ ਮੁੱਲ? ਲਓ ਜੀ ਸਤਾਹਠ ਹਜ਼ਾਰ ਦੇ ਵਿੱਚੋਂ ਮਾਨਤਾਨ ਹੋਣਾ, ਪਾ ਲਿਓ ਹੱਥ ਮੇਰੇ ਭਰਾ, ਠੀਕ ਆ ਜੀ। ਕੋਈ ਦਸ ਪੰਦਰਾਂ ਪੰਦਰਾਂ ਦਿਨ ਸਾਂਭਣ ਦੀ ਲੋੜ ਆ।
ਰਾਸਿਆ ਆਪਾਂ ਨੂੰ ਵੀ ਪਤਾ ਹੈ ਕਿ ਜਿੱਦਣ ਇਹ ਝੋਟੀ ਸੂੰਦੀ ਆ ਪਚਾਸੀ ਹਜ਼ਾਰ ਰੁਪਏ ਦੀ ਆ।
ਆਹ ਹੈਗੀ ਆ, ਚਲੋ ਪੈਸੇ ਵਾਧੇ ਵਾਲੀ ਆ ਝੋਟੀ ਗਾ, ਵੇਖਦੀ ਬਿਆਸੀ ਪਚਾਸੀ ਦੇ ਘਰਾਂ 'ਚ ਹੀ ਆ ਕੋਈ, ਚਲੋ ਦਸ ਪੰਦਰਾਂ ਦਿਨ ਸਾਂਭਿਆ, ਠੀਕ ਆ। ਇੱਧਰ ਅੱਗੇ ਇੱਕ ਬਾਹਰ ਤੁਹਾਨੂੰ ਦਿਖਾ ਦਿੰਦੇ ਆ, ਸੂਈ ਤਾਜ਼ੀ ਆ। ਹਰਵੇਲ ਕਿੰਨੇ ਦਿਨ ਹੋ ਗਏ ਨੂੰ ਸੂਈ ਨੂੰ?
ਬਿਲਕੁਲ ਤਾਜ਼ੀ ਸੂਈ ਰਾਸਿਆ, ਦਸ ਦਿਨ ਹੋ ਗਏ ਆ, ਪਿੱਛੇ ਵੱਛੀ ਆ ਗਈ ਆ,
ਓਕੇ ਠੀਕ ਆ ਜੀ। ਲਓ ਜੀ ਮਗਰ ਇਹਦੇ ਵੱਛੀ ਆ, ਦਸਾਂ ਦਿਨਾਂ ਦੀ ਸੂਈ ਆ, ਦੂਜਾ ਸੂਆ।
ਦੂਜਾ ਸੂਆ ਵਾ, ਕੱਦ ਚੰਗਾ ਬਹੁਤ ਵੱਡਾ ਵਾ ਵੈੜ ਦਾ।
ਬਾਕੀ ਕੱਦ ਢਾਂਚਾ ਦਾ ਤੁਸੀਂ ਆਪ ਹੀ ਦੇਖ ਲਓ, ਪੂਰੀ ਵੱਡੀ ਆ। ਕਿੰਨਾ ਦੁੱਧ?
ਰਾਸਿਆ ਦੁੱਧ ਥੱਲੇ ਤੇਰਾਂ ਕਿਲੋ,
ਤੇਰਾਂ ਕਿਲੋ ਦੁੱਧ ਆ ਜੀ। ਲਓ ਜੀ ਠੀਕ ਆ ਜੀ। ਸੋ ਹਾਈਟ ਕੱਦ ਬਹੁਤ ਪੂਰਾ ਬੈਠਦਾ, ਨੋ ਡਾਊਟ। ਕੋਈ ਭਰਾ ਠੀਕ ਆ ਜੀ ਵੀਡੀਓ ਵੇਖ ਕੇ ਆ ਰਿਹਾ ਤੇ ਕੱਦ ਪੂਰਾ ਵੱਡਾ ਮੰਨ ਕੇ ਤੁਸੀਂ ਸੌਦਾ ਕਰਿਆ ਜੇ।
ਵੱਡੀ ਵੈੜ ਆ, ਨਵੀਂ ਵੈੜ ਆ, ਦੂਜੇ ਸੂਏ ਆ, ਕੱਦ ਕਾਠ ਬਹੁਤ ਸੋਹਣਾ, ਥਣ ਹਵਾਨਾ ਬਹੁਤ ਚੰਗਾ।
ਹਾਂ ਹੂੰ ਆਹ ਦੇਖੋ ਕਰੋ ਚੈੱਕ, ਠੀਕ ਆ ਜੀ। ਸੋ ਤੇਰਾਂ ਕਿਲੋ ਦੁੱਧ ਦਸਾਂ ਦਿਨਾਂ ਦੀ ਸੂਈ ਦੇ ਥੱਲੇ, ਮਗਰ ਇਹਦੇ ਵੱਛੀ ਆ ਗਈ ਆ, ਫੀਮੇਲ ਕਾਫ ਆ ਤੇ ਕੱਦ ਬੁੱਤ ਪਹਿਲਾਂ ਵੀ ਜ਼ਿਕਰ ਕੀਤਾ ਪੂਰਾ ਵੱਡਾ, ਲੰਬਾਈ ਲੰਬੂਈ ਚੈੱਕ ਕੀਤੀ ਹੈ ਤੁਸੀਂ, ਲੰਬੀ ਲੰਬੀ ਵੀ ਪੂਰੀ ਆ ਕਰਮਾਂ ਵਾਲੀ। ਤੇ ਚਵਾਈ ਹਰਵੇਲ ਇੱਕ ਵਾਰੀ ਤੁਸੀਂ ਦੱਸ ਦਿਓ ਜੇ ਚਵਾਈਆਂ ਕੀਤੀਆਂ ਤੇ ਕਿਵੇਂ ਆ ਭਰਾ?
ਰਾਸਿਆ ਬਹੁਤ ਚਵਾਈ ਚੰਗੀ ਆ, ਨਾ ਭੂਰ ਛੱਟਾ ਨਾ ਥਣ ਵੱਧ ਘੱਟ, ਤੇ ਦੁੱਧ ਜਿਹੜਾ ਤੇਰਾਂ ਕਿਲੋ ਇਸ ਟਾਈਮ ਥੱਲੇ ਹਾਜ਼ਰ ਆ।
ਆ ਠੀਕ ਆ ਜੀ, ਠੀਕ ਆ।
ਬਾਕੀ ਹਜੇ ਮੈਲੇ ਤੇ ਚੱਲਣਾ ਵਾ ਤੇ ਚਲੋ ਜ਼ਿਆਦਾ ਨਹੀਂ, ਕੋਈ ਸਤਾਰਾਂ ਅਠਾਰਾਂ ਦੇ ਤਾਂ ਚੱਲੂਗੀ।
ਹਾਂ
ਬਾਕੀ ਰਾਸਿਆ ਰੇਟ ਇਹਦਾ ਬਿਲਕੁਲ ਜਾਇਜ਼ ਰਹਿਣ ਵਾਲਾ।
ਕੀ ਮੁੱਲ ਰਹੂਗਾ ਵੀਰ?
ਰਾਸਿਆ ਸਾਢੇ ਤਰਤਾਲੀ ਹਜ਼ਾਰ ਵਿੱਚੋਂ ਛੋੜ ਛੱਪੇ ਬਿਲਕੁਲ।
ਸਾਢੇ ਤਰਤਾਲੀ ਚੋਂ। ਲਓ ਜੀ ਸਾਢੇ ਤਰਤਾਲੀ ਹਜ਼ਾਰ ਦੇ ਵਿੱਚੋਂ ਛੋੜ ਛੱਪਾ ਜੇ, ਬਹੁਤ ਵਾਜਬ ਜਾਇਜ਼ ਰੇਟ ਆ, ਵੱਡੀ ਵੈੜ ਆ। ਕਿਸੇ ਭਰਾ ਨੇ ਚਲੋ ਘਰੇ ਨਾਰਮਲ ਸਾਂਭ ਸੰਭਾਲ ਤੇ ਤੁਸੀਂ ਜ਼ਿਆਦਾ ਨਹੀਂ ਆਪਾਂ ਕਹਿੰਦੇ ਵੀ ਹਰਵੇਲ ਤੇ ਕੋਈ ਤੇਰਾਂ ਚੌਦਾਂ ਚੌਦਾਂ ਲੀਟਰ ਤੋਂ ਤੁਸੀਂ ਜਾਂਦੀ ਚਲੋ।
ਅਜੇ ਮੈਲੇ ਤੇ ਰਾਸਾ ਜੇ ਚਾਲੀ ਦੀ ਗੱਲ ਕਰੀਏ, ਅਮਲ ਤਰਤਾਲੀ ਦੀ ਵੀ ਗੱਲ ਕਰੀਏ ਤਾਂ ਰਾਸਾ ਦੁੱਧ ਬਹੁਤ ਆ, ਨਾ ਵੀ ਵਧੇ, ਕਿਉਂਕਿ ਆਪਾਂ ਰੇਟ ਹੀ ਜਾਇਜ਼ ਕੀਤਾ।
ਹਾਂ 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 ਬਾਕੀ ਰੇਟ ਦੇ ਹਿਸਾਬ ਨਾਲ ਕਰਮਾਂ ਵਾਲੀ, ਠੀਕ ਆ ਜੀ, ਦੁੱਧ ਇਹਨਾਂ ਤੇਰਾਂ ਚੌਦਾਂ ਤੇਰਾਂ ਚੌਦਾਂ ਲੀਟਰ ਵੀ ਭਾਂਡੇ 'ਚ ਪਵਾਈ ਗਈ ਤੇ ਬਹੁਤ ਵਧੀਆ ਵਾ, ਠੀਕ ਆ ਜੀ। ਥਣ ਹੱਥੀ ਮੁੱਠੀ ਵਾਲਾ ਹੀ ਆ।
ਬਾਕੀ ਰਾਜ ਹੈ ਉਦਾਂ ਅਠਾਰਾਂ ਵੀਹ ਕਿਲੋ ਵਾਲੀ ਵੈੜ।
ਹਾਂ, ਵੇਖੋ ਜੀ, ਪੂਰੀ ਵੱਡੀ ਵੈੜ ਆ, ਕੋਈ ਨਿੱਕੀ ਛੋਟੀ ਮੋਟੀ ਨਹੀਂ ਗੀ, ਠੀਕ ਆ। ਬਾਕੀ ਚਲੋ ਜਾਨਵਰ ਦਾ ਮੁੱਲ ਮੰਗਿਆ ਜਾਂਦਾ, ਜਿਹੋ ਜਿਹਾ ਪਸ਼ੂ ਆ ਉਹੋ ਜਿਹਾ ਰੇਟ ਐਨੀਮਲ ਦਾ ਮੰਗਿਆ ਜਾਂਦਾ, ਠੀਕ ਆ ਜੀ। ਤੇ ਇਹ ਵੈੜ ਆਪਾਂ ਤੁਹਾਨੂੰ ਵੱਡੀ ਦਿਖਾਤੀ ਆ, ਬੱਚੀ ਮਗਰ ਆ, ਬੱਚਾ ਵੀ ਇੱਧਰ ਪਾਸੇ ਤੁਹਾਨੂੰ ਬੰਨਿਆ ਦਿਖਾ ਦਿੰਦੇ ਆਪਾਂ। ਇਹ ਮਗਰ ਤੇ ਬੱਚੀ ਆ।
ਆਹ ਦੇਖੋ ਜੀ ਬੱਚਾ ਲਾ ਕੇ ਆਪਾਂ ਥੋੜਾ ਜਿਹਾ ਦਿਖਾ ਦਈਏ।
ਆ ਹਾਂ, ਮੁੱਲ ਕਿੰਨਾ ਵੀਰੇ ਰੇਲ?
ਤਰਤਾਲੀ ਹਜ਼ਾਰ ਫੁੱਲ ਛੋਟ ਕਰਾਂਗੇ ਬਿਲਕੁਲ, ਸਮਝ ਲਓ ਆਈ ਗਈ ਦੇ ਹਿਸਾਬ ਨਾਲ ਹੀ ਦੇ ਰਹੇ ਆਪਾਂ।
ਤਰਤਾਲੀ ਹਜ਼ਾਰ ਮੁੱਲ ਆ, ਵਿੱਚੋਂ ਛੋਟ ਦਿੱਤੇ ਹੋਣਗੇ ਹੈ। ਠੀਕ ਆ, ਠੀਕ ਆ।
ਹਾਂ, ਬਾਕੀ ਐਸਾ ਬਹੁਤ ਵਧੀਆ ਕਰਮਾਂ ਵਾਲੀ ਟਿੱਪਣ ਟੁੱਪਣ ਚਵਾਈ ਜਿਹੜੀ
ਬਾਕੀ ਕੋਈ ਧਾਰਾ ਧੁਰਾ ਜੇ ਮਾਰ ਕੇ ਵਿਖਾਉਣੀਆਂ ਵਿਖਾ ਦਿਆ ਜੇ। ਆਹ ਦੇਖੋ ਜੀ, ਸੋ ਚਵਾਈ ਜਿਹੜੀ ਇੱਧਰ ਦੋਸਤੋ ਤੁਹਾਨੂੰ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿੰਦੇ ਆ, ਕੋਈ ਵੰਗਾ ਰੱਸੀ ਪਾਉਣ ਦੀ ਲੋੜ ਨਹੀਂ ਗੀ, ਠੀਕ ਆ ਜੀ।
ਐਸਾ ਚੋਣ ਬਹੁਤ ਚੰਗੀ ਆ।
ਆ ਠੀਕ ਆ ਜੀ, ਠੀਕ ਆ ਵੀਰ।
ਹਾਂਜੀ,
ਲਓ ਵੀ ਜਿੱਦਾਂ ਮਰਜ਼ੀ ਆਪਣਾ ਭਰਾ ਚਵਾਈਆਂ ਕਰ ਕਰਕੇ ਤਸੱਲੀਆਂ ਕਰਕੇ ਲੈ ਕੇ ਜਾਓ। ਸੋ ਤੇਰਾਂ ਕਿਲੋ ਇਹ ਵੈੜ ਆਪਾਂ ਤੁਹਾਨੂੰ ਦਿਖਾਤੀ ਹੈ ਤੇ ਇਹ ਮਾਲ ਅੱਜ ਹਰਵੇਲ ਦੇ ਫਾਰਮ ਤੇ ਆ। ਟੋਟਲ ਚਾਰ ਨਗ ਜਿਹੜੇ ਆਪਾਂ ਤੁਹਾਨੂੰ ਦਿਖਾਤੇ ਆ। ਸੋ ਨੀਲੀ ਦੀ ਇੱਕ ਮੱਝ ਬਾ ਕਮਾਲ ਤੁਹਾਨੂੰ ਦਿਖਾਈ ਆ। ਉਮੀਦ ਕਰਦੇ ਆ ਜਾਨਵਰ ਸਾਰੇ ਤੁਹਾਨੂੰ ਪਸੰਦ ਆਉਣਗੇ, ਕਿਉਂਕਿ ਰੇਟ ਭਾਅ ਪੜਤੇ ਨਾਲ ਹੀ ਗੱਲ ਬਣਨੀ ਆ, ਜਾਇਜ਼ ਤੇ ਜੈਨੂਅਨ ਰੇਟ। ਹਰਵੇਲ, ਇੱਕ ਨੰਬਰ ਵੀਰ ਸਾਂਝੇ ਕਰਦੇ ਆਪਣੇ।
ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ, double nine zero six three eight two zero two five.
ਠੀਕ ਹੈ ਭਰਾ। ਸੋ ਦੋਸਤੋ, ਇਹ ਅੱਜ ਨਗ ਸੀਗੇ, ਠੀਕ ਹੈ ਜੀ। ਨੰਬਰ ਸਕਰੀਨ ਦੇ ਉੱਪਰ ਲੱਗ ਲੱਗ ਚੁੱਕੇ ਆ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ।